ਧਰਨਾ ਲਾਇਆ ਗਿਆ, ਉਹਦੇ ਬਾਰੇ ਕੀ ਕਹਿਣਾ?
ਇੱਧਰ 5 ਮਿੰਟ 'ਚ ਗੇਟ ਬੰਦ ਕਰਾਂਗੇ।
ਹਾਂਜੀ, ਕੀ
ਦੇਹ ਸ਼ਿਵਾ ਬਰਮੋਹ ਹੈ, ਸ਼ੁਭ ਕਰਮਨ ਤੇ ਕਭੂ ਨ ਟਰੋ, ਨ ਟਰੋ ਔਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦਸਵੀਂ ਪਾਤਸ਼ਾਹੀ ਨੇ ਗੱਲ ਕਹੀ ਸੀ। ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਗੱਲ ਹੋਰ ਲਿਖੀ ਹੋਈ ਆ ਕਿ ਐਤੀ ਮਾਰ ਪਈ ਕੁਰਲਾਣੇ, ਉਹ ਤੈ ਕੀ ਦਰਦ ਨਾ ਆਇਆ। ਇਹ ਸਮਾਜ ਦੇ ਬੱਚੇ ਕਿੱਦਾਂ ਪੜ੍ਹ ਰਹੇ ਆ? ਸਾਰਿਆਂ ਨੇ ਫੀਸਾਂ ਦੇਣੀਆਂ, ਆਪਣੇ ਘਰ ਦੇ ਖਰਚੇ ਚਲਾਣੇ, ਕਿੱਦਾਂ ਚਲਾਣ? ਮੇਰੇ ਸਮਾਜ ਨੂੰ ਤੁਸੀਂ ਮਾਰ ਕੇ ਰੱਖਤਾ। ਇਹ ਮੈਂ ਵਾਲਮੀਕੀ ਸਮਾਜ ਦੀ ਗੱਲ ਨਹੀਂ ਕਰ ਰਿਹਾ, ਦਰਜਾ 4 ਮੁਲਾਜ਼ਮ ਕਿਸੇ ਵੀ ਜਾਤ ਨਾਲ ਬਿਲੋਂਗ ਕਰ ਸਕਦਾ, ਲੇਕਿਨ ਤੁਸੀਂ ਜਿਹੜੀ ਹੱਟ ਫੜ ਕੇ ਬੈਠੀ ਆ, ਹਰ ਮਹੀਨੇ ਸਾਰੀਆਂ ਜਿੰਨੇ ਵੀ ਸਰਕਾਰੀ ਏਜੰਸੀਆਂ, ਤੁਹਾਡੇ ਜਿੰਨੇ ਸਰਕਾਰੀ ਡਿਪਾਰਟਮੈਂਟ ਆ, ਸਭ ਨੂੰ ਤਨਖਾਹਾਂ ਮਿਲਦੀਆਂ, ਮੇਰੇ ਦਰਜਾ 4 ਮੁਲਾਜ਼ਮ ਭਰਾ ਨੂੰ ਕਿਉਂ ਨਹੀਂ? ਕਿਉਂ ਨਹੀਂ ਤੁਸੀਂ ਲੋਕ ਸਮਝਦੇ? ਅੱਜ ਅਸੀਂ ਇੱਥੋਂ ਉਦੋਂ ਤੱਕ ਨਹੀਂ ਉੱਠਾਂਗੇ ਜਦ ਤੱਕ ਕਿ ਤੁਸੀਂ ਦਰਜਾ 4 ਮੁਲਾਜ਼ਮ ਬਾਰੇ ਇੱਕ ਗੱਲ ਸੁਨਿਸ਼ਚਿਤ ਨਹੀਂ ਕਰਦੇ ਕਿ ਹਰ ਮਹੀਨੇ ਦੀ 1 ਤਰੀਕ ਨੂੰ ਤਨਖਾਹ ਪਏਗੀ। ਆਓ ਆਪਾਂ ਸਾਰੇ ਚੱਲੀਏ ਜੀ।
ਭਾਜੀ, ਇੱਕ ਮਿੰਟ, ਸਵਾਲ ਹੈ, ਕਿਉਂ ਕੱਪੜੇ ਉਤਾਰਨੇ ਪਏ ਤੁਹਾਨੂੰ?
ਸਰ, ਇਹ ਤਾਂ ਅੱਧੇ ਕੱਪੜੇ ਉਤਾਰੇ ਆ, ਸਾਡੇ ਤਾਂ ਪੂਰੇ ਕੱਪੜੇ ਉਤਾਰਨ ਦੇ ਮਜਬੂਰ ਕਰਤਾ ਇਹਨਾਂ ਨੇ। ਮੇਰਾ ਸਮਾਜ ਪੜ੍ਹ ਨਹੀਂ ਪਾ ਰਿਹਾ, ਮੇਰਾ ਸਮਾਜ ਫੀਸਾਂ ਨਹੀਂ ਦੇ ਪਾ ਰਿਹਾ, ਘਰ ਦਾ ਰਾਸ਼ਨ ਨਹੀਂ ਚੱਲਦਾ ਪਿਆ। ਉਹ ਕਿਹਦੇ ਕੋਲ ਜਾ ਕੇ ਰੋਈਏ ਅਸੀਂ?
ਇਸ ਤੋਂ ਪਹਿਲੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹ ਤਨਖਾਹਾਂ ਭਾਜੀ ਕਿਸੇ ਦੇ 6 ਮਹੀਨੇ ਦੀ, ਕਿਸੇ ਦੀ 8 ਮਹੀਨੇ ਦੀ, ਕਿਸੇ ਦੀ ਸਾਲ ਦੀ, ਕਿਸੇ ਦੀ 12 ਮਹੀਨੇ ਦੀ, ਕਿਸੇ ਨੂੰ ਕੋਈ ਤਰਸ ਨਹੀਂ ਆਂਦਾ।
ਕੋਈ ਗੱਲਬਾਤ ਕੀਤੀ ਤੁਸੀਂ ਇਹਨਾਂ ਨਾਲ?
ਅਸੀਂ ਗੱਲ ਕੀਤੀ ਸੀ ਪਿਛਲੇ ਹਫਤੇ, ਮਾਨਯੋਗ ਜ਼ੋਨਲ ਕਮਿਸ਼ਨਰ ਸਾਹਿਬ ਸਾਨੂੰ ਮਿਲੇ ਸੀਗੇ, ਲੇਕਿਨ ਉਹਨਾਂ ਨੇ ਵੀ ਉਸ ਟਾਈਮ ਝੂਠ ਬੋਲਿਆ। ਤੁਹਾਡੇ ਮੀਡੀਆ ਸਾਹਮਣੇ ਕਹਿ ਰਿਹਾ, ਹੁਣ ਤੱਕ ਡੀ ਜ਼ੋਨ ਦੇ ਬਹੁਤ ਸਾਰੇ ਕਰਮਚਾਰੀ ਨੇ ਜਿਹਨੇ ਤਨਖਾਹਾਂ ਰਿਲੀਜ਼ ਨਹੀਂ ਹੋਈਆਂ। ਲੇਕਿਨ ਸਾਨੂੰ ਅੱਜ ਇੱਕ ਗੱਲ ਦੀ ਸਾਡੀ ਡਿਮਾਂਡ ਹੈ ਕਿ ਜਦ ਤੱਕ ਤੁਸੀਂ ਇਹ ਸੁਨਿਸ਼ਚਿਤ ਨਹੀਂ ਕਰੋਗੇ 1 ਤਰੀਕ ਨੂੰ ਤਨਖਾਹ ਮਿਲੇਗੀ ਹੀ ਮਿਲੇਗੀ, ਉਦੋਂ ਤੱਕ ਇਹ ਧਰਨਾ ਸਮਾਪਤ ਨਹੀਂ ਹੋਏਗਾ।
ਤੁਹਾਡੇ ਨਾਲ ਕਿੰਨੇ ਲੋਕ ਨੇ?
ਸਾਡੇ ਨਾਲ ਇਸ ਟਾਈਮ ਬਹੁਤ ਸਾਰੀ ਸਾਡੀਆਂ ਭੈਣਾਂ ਵੀ ਆ, ਮਾਤਾਵਾਂ ਵੀ ਆ, ਭਰਾ ਵੀ ਆ, ਛੋਟੇ ਵੀਰ ਵੀ ਆ, ਬਹੁਤ ਤਾਦਾਦ ਆ ਸਾਡੇ ਨਾਲ।
ਘਰਾਂ ਦੀ ਚਲਾਉਣ ਲਈ ਕਿੰਨੀ ਕੁ ਮੁਸ਼ਕਿਲ ਆ ਰਹੀ ਤੁਹਾਨੂੰ ਇਸ ਤਰ੍ਹਾਂ?
2 ਦਿਨ ਪਹਿਲਾਂ ਵੀ ਇਹੀ ਸਰਕਾਰਾਂ ਨੇ ਅਲੱਗ-ਅਲੱਗ ਤਰੀਕੇ ਨਾਲ ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਧਰਨਾ ਤੁਸੀਂ ਨਾ ਦਿਓ, ਲੇਕਿਨ ਜੇ ਅੱਜ ਇਹ ਡਿਸੀਜਨ ਇੱਥੋਂ ਨਾ ਨਿਕਲਿਆ ਤੇ ਅਸੀਂ ਇੱਥੋਂ ਉੱਠਣ ਵਾਲੇ ਨਹੀਂ ਆ। ਮਾਣਯੋਗ ਕਮਿਸ਼ਨਰ ਸਾਹਿਬ, ਅਗਲੀ ਵਾਰ ਇਹ ਧਰਨਾ ਤੁਹਾਡੇ ਘਰ ਦੇ ਬਾਹਰ ਨਹੀਂ, ਤੁਹਾਡੇ ਘਰ ਦੇ ਅੰਦਰ ਲੱਗੇਗਾ।
ਨਗਰ ਨਿਗਮ ਕਮਿਸ਼ਨਰ।
ਮੈਂ ਬਬਲੂ ਅਨਾਰਿਆ। ਅੱਜ ਅਸੀਂ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਰਵੀ ਬਾਲੀ ਜੀ ਦੀ ਅਧਿਅਕਸ਼ਤਾ ਹੇਠ ਆਪਣੀ ਜਿਹੜੀ ਪਹਿਲਾ ਮੰਗ ਪੱਤਰ ਅਸੀਂ ਦਿੱਤਾ ਸੀਗਾ ਕਿ ਦਰਜਾ 4 ਕਰਮਚਾਰੀ ਜਿਹੜੇ ਆ, ਉਹਨਾਂ ਦੀ ਤਨਖਾਹ ਹਰ ਮਹੀਨੇ ਦੀ 1 ਤਰੀਕ ਨੂੰ ਪੈ ਜਾਣੀ ਚਾਹੀਦੀ ਹੈ। ਉਸ ਦੇ ਸਬੰਧ ਵਿੱਚ ਅੱਜ ਸਾਨੂੰ ਰੋਸ ਮਾਰਚ ਕਰਨਾ ਪਿਆ, ਜਿਹਦੇ ਵਾਸਤੇ ਸਾਡਾ ਅਲਟੀਮੇਟਮ ਪਹਿਲੇ ਦਿੱਤਾ ਪਿਆ ਸੀ ਵੀ ਜੇਕਰ ਅੱਜ ਇੱਥੇ ਸਾਡੀ ਮੰਗ ਪੂਰੀ ਨਹੀਂ ਹੁੰਦੀ ਔਰ ਕੋਈ ਅਧਿਕਾਰੀ ਸਾਨੂੰ ਆ ਕੇ ਆਸ਼ਵਾਸਨ ਨਹੀਂ ਦਿੰਦਾ ਗਰੰਟਿਡ ਕਿ ਹਰ ਮਹੀਨੇ 1 ਤਰੀਕ ਨੂੰ ਦਰਜਾ 4 ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਉਹਨਾਂ ਦੇ ਖਾਤੇ ਵਿੱਚ ਪੈ ਜਾਣਗੀਆਂ, ਉਦੋਂ ਤੱਕ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਜੇਕਰ ਅੱਜ ਕਿਤੇ ਨਾ ਕਿਤੇ ਢਿੱਲ ਮੱਠ ਹੁੰਦੀ ਆ ਤੇ ਅਗਲਾ ਜਿਹੜਾ ਸਾਡਾ ਪੜਾਅ ਹੋਏਗਾ ਉਹ ਨਗਰ ਨਿਗਮ ਕਮਿਸ਼ਨਰ ਦੀ ਕੋਠੀ ਦਾ ਘਿਰਾਓ ਹੋਏਗਾ।
ਜਿਵੇਂ ਹੁਣ ਬਾਲੀ ਜੀ ਉਹਨਾਂ ਨਾਲ ਲੜ ਕੇ ਕਈ ਬੰਦਿਆਂ ਨੇ ਆਪਣੇ ਵਸਤਰ ਵੀ ਉਤਾਰੇ ਆ ਤੇ ਕਿੰਨਾ ਗਲਤ ਲੱਗ ਰਿਹਾ, ਤੇ ਉਹਦੇ ਲਈ ਕੀ ਕਹਿਣਾ?
ਇਹ ਸਰਕਾਰ ਨੇ ਸਾਨੂੰ ਨੰਗੇ ਕਰਤਾ, ਜਿਵੇਂ ਕਿ ਬੰਸੀ ਲਾਲ ਪ੍ਰੇਮੀ ਜੀ ਨੇ ਕਿਹਾ ਸੀਗਾ ਕਿ ਅਸੀਂ ਸਰਕਾਰ ਲਿਆਂਦੀ ਸੀ ਵੀ ਸਾਡੇ ਦੁੱਖਾਂ ਤਕਲੀਫਾਂ ਨੂੰ ਢਕੇਗੀ, ਸਾਡੇ ਦੁੱਖਾਂ ਤਕਲੀਫਾਂ ਦਾ ਨਿਵਾਰਨ ਹੋਏਗਾ। ਬੜੇ ਵੱਡੇ ਪੱਧਰ ਤੇ ਚੁਣ ਕੇ ਨਵੀਂ ਅਸੀਂ ਸਰਕਾਰ ਲੈ ਕੇ ਆਏ ਹਾਂ, ਪਰ ਇਹ ਸਰਕਾਰ ਨੇ ਸਾਡੇ ਦੁੱਖਾਂ ਤਕਲੀਫਾਂ ਨੂੰ ਤਾਂ ਕੀ ਢਕਣਾ ਸੀਗਾ, ਸਾਡੇ ਆਉਣ ਸਾਰ ਸਾਡੇ ਕੱਪੜੇ ਵੀ ਲਵਾਤੇ।
ਤੇ ਹੁਣ ਸਰ, ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਨੈਕਸਟ ਸਟੈਪ ਤੁਹਾਡਾ ਹੁਣ ਕੀ ਹੋਏਗਾ?
ਹਜੇ ਤਾਂ ਇੱਥੇ ਬੈਠੇ ਆ ਜੀ। ਜੇਕਰ ਹਜੇ ਵੀ ਕੋਈ ਨਹੀਂ ਇੱਦਾਂ ਦਾ ਕੋਈ ਸਟੈਪ ਹੁੰਦਾ, ਕੋਈ ਸਾਨੂੰ ਗਰੰਟਡ ਨਹੀਂ ਮਿਲਦੀ ਸਿਸਟਮ, ਫਿਰ ਅਸੀਂ ਨਗਰ ਨਿਗਮ ਕਮਿਸ਼ਨਰ ਦੀ ਕੋਠੀ ਦਾ ਘਿਰਾਵ ਕਰਾਂਗੇ, ਹੁਣ ਅਣਮਿੱਥੇ ਸਮੇਂ ਲਈ ਉੱਥੇ ਧਰਨੇ ਤੇ ਬੈਠਾਂਗੇ।
ਤਨਖਾਹਾਂ ਕਿੰਨੀ ਕੁ ਦੇਰ ਦੀਆਂ ਰੁਕੀਆਂ ਹੋਈਆਂ?
ਤਨਖਾਹਾਂ ਦਾ ਕੋਈ ਸਿਰ ਪੈਰ ਹੀ ਹੈ ਨਹੀਂ ਜੀ। ਹਰ ਮਹੀਨੇ ਦੀ ਤਨਖਾਹ ਪਹਿਲੀ ਗੱਲ ਤਾਂ 20-25 ਦਿਨ ਲੇਟ ਹੁੰਦੀ ਆ। ਕੋਈ ਕਲਰਕ ਫੋਨ ਨਹੀਂ ਚੱਕਦਾ। ਜੇ ਕਿਸੇ ਨੂੰ ਕੋਈ ਪੁੱਛਣ ਦੀ ਗੱਲ ਕਰੀਏ ਤਾਂ ਉਹਨਾਂ ਦੀ ਇੱਕੋ ਗੱਲ ਹੁੰਦੀ ਹੈ ਜੀ ਵੀ ਬਣਾ ਰਹੇ ਆ, ਬਣਾ ਰਹੇ ਆ। ਪੂਰਾ ਮਹੀਨਾ ਲੱਗ ਜਾਂਦਾ ਉਹਨਾਂ ਨੂੰ ਤਨਖਾਹਾਂ ਬਣਾਉਂਦੇ ਬਣਾਉਂਦੇ, ਔਰ ਕਈਆਂ ਦੀਆਂ ਤਨਖਾਹਾਂ 3 ਮਹੀਨੇ ਤੋਂ ਪਈਆਂ, ਕਈਆਂ ਦੀਆਂ 6 ਮਹੀਨੇ ਤੋਂ ਪਈਆਂ, ਕਈਆਂ ਦੀਆਂ ਸਾਲ ਸਾਲ ਤੋਂ ਪਈਆਂ।
ਔਰ ਕਈਆਂ ਦੇ ਤਾਂ ਚੁੱਲ੍ਹੇ ਵੀ ਨਹੀਂ ਜਗਦੇ ਕਿ 6-6 ਮਹੀਨੇ ਹੋ ਗਏ, ਸੁਣਨ ਚ ਆਇਆ ਵਾ।
ਉਹ ਇਹਨਾਂ ਨੇ ਆਪਣਾ ਇੱਕ ਪ੍ਰਾਈਵੇਟ ਫਾਈਨਾਂਸ ਕੰਪਨੀ ਖੋਲ੍ਹੀ ਹੋਈ ਆ। ਇਹ ਅਧਿਕਾਰੀ ਪ੍ਰਾਈਵੇਟ ਵਿਆਜੜੀਆਂ ਨਾਲ ਮਿਲ ਕੇ ਇਹਨਾਂ ਮੁਲਾਜ਼ਮਾਂ ਨੂੰ ਹੀ ਵਿਆਜ ਤੇ ਪੈਸੇ ਦੇ ਦਿੰਦੇ ਆ, ਇਹਨਾਂ ਦੇ ATM ਰੱਖ ਲੈਂਦੇ ਆ। ਮੁੜ ਕੇ ਜਦੋਂ ਤਨਖਾਹ ਆਉਂਦੀ ਆ, ਫਿਰ ਆਪਣੇ ਮੋਟੇ ਵਿਆਜ ਦੇ ਨਾਲ ਇਹਨਾਂ ਦੀ ਰਕਮ ਕੱਟ ਕੇ ਜਿਹੜੀ ਹੈਗੀ ਆ ਉਹ ਪੂਰੇ ਸੂਰੇ ਕਰ ਦਿੰਦੇ ਵਿੱਚ ਹੀ।
ਇੱਕ ਤਾਂ ਪਹਿਲੇ ਤਨਖਾਹ ਨਹੀਂ ਮਿਲਦੀ, ਉਸ ਤੋਂ ਬਾਅਦ ਜੇ ਵਿਆਜ ਤੇ ਪੈਸੇ ਦਿੰਦੇ ਆ।
ਤਨਖਾਹ ਤਾਂ ਆਉਂਦੀ ਨਹੀਂ, ਘਰ ਚਲਾਉਣ ਲਈ ਵਿਆਜ ਤੇ ਪੈਸੇ ਤਾਂ ਚੱਕਣੇ ਪੈਣੇ ਫਿਰ ਇਹਨਾਂ ਨੂੰ, ਫਿਰ ਉਹ ਇਹਨਾਂ ਕੋਲ ਹੀ ਜਾਂਦੇ ਆ। ਸਿਬਲ ਇਹਨਾਂ ਦੇ ਜਾਲਸਾਜੀ ਦੇ ਨਾਲ ਖਰਾਬ ਕੀਤੇ ਹੋਏ ਆ, ਕਿਉਂਕਿ ਤਨਖਾਹ ਟਾਈਮ ਸਿਰ ਨਹੀਂ ਆਉਂਦੀ, ਕਿਸ਼ਤਾਂ ਬਾਉਂਸ ਹੋ ਜਾਂਦੇ ਬੈਂਕਾਂ ਦੀਆਂ ਤੇ ਉਹ ਸਿਬਲ ਖਰਾਬ ਹੋ ਜਾਂਦੇ, ਅੱਗੋਂ ਇਹਨਾਂ ਨੂੰ ਲੋਨ ਨਹੀਂ ਮਿਲਦਾ।
ਤੇ ਕੀ ਮੰਗ ਕਰਦੇ ਹੋ?
ਮੰਗ ਇਹ ਵੀ ਬਸ ਛੋਟ ਹੀ ਚਾਹੀਦੀ ਆ ਵੀ ਹਰ ਇੱਕ ਤਰੀਕ ਨੂੰ ਇਹਨਾਂ ਦੇ ਖਾਤੇ ਵਿੱਚ ਤਨਖਾਹ, ਜਿਵੇਂ ਪੰਜਾਬ ਸਰਕਾਰ ਦੇ ਬਾਕੀ ਮਹਿਕਮਿਆਂ ਦੇ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਆ ਜਾਂਦੀ, ਇਸ ਮਹਿਕਮੇ ਦੇ ਵਿੱਚ ਵੀ ਇੱਕ ਤਰੀਕ ਨੂੰ ਤਨਖਾਹ ਆਉਣੀ ਚਾਹੀਦੀ ਆ ਖਾਤੇ ਦੇ ਵਿੱਚ।
ਇਹ ਆਏ ਹੋ ਸਰ, ਇਹਨਾਂ ਨੇ ਪ੍ਰਦਰਸ਼ਨ।
ਐਕਚੁਅਲ ਇਹਨਾਂ ਦੀ ਜਿਹੜੀ ਮੰਗ ਆ, ਉਹ ਬਿਲਕੁਲ ਜੈਨੂਅਨ ਆ। ਇਹ 4 ਦਿਨ ਪਹਿਲਾਂ ਇਹਨਾਂ ਨੇ ਡੀ ਜ਼ੋਨ ਤੇ ਵੀ ਆ ਕੇ ਹੀ ਮੰਗ ਪੱਤਰ ਦਿੱਤਾ ਸੀ, ਹਫਤਾ ਪਹਿਲਾਂ, ਪਿਛਲੇ ਹਫਤੇ ਦੀ ਗੱਲ ਆ, 4 ਦਿਨ ਹੀ ਹੈ। ਤੇ ਉਹ ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਦੇ ਇੱਕ ਦਿੱਲੀ ਪ੍ਰੋਗਰਾਮ ਸੀਗਾ ਤੇ ਇੱਕ ਚੰਡੀਗੜ੍ਹ ਸੀਗਾ, ਤੇ ਥੋੜਾ ਜਿਹਾ ਆਪ ਕੀ ਸਰਕਾਰ ਆਪਕੇ ਦੁਆਰ ਕੈਂਪਾਂ ਦੇ ਕਰਕੇ ਸਾਡਾ ਮੇਲ ਨਹੀਂ ਹੋ ਪਾਇਆ। ਤੇ ਜਿਹੜੀ ਇਹਨਾਂ ਦੀ ਮੰਗ ਆ, ਉਹ ਬਿਲਕੁਲ ਜੈਨੂਅਨ ਆ, ਅਸੀਂ ਕਮਿਸ਼ਨਰ ਸਾਹਿਬ ਤੱਕ ਪਹੁੰਚਾਤੀ ਆ। ਔਰ ਮੇਰੀ 100% ਕੋਸ਼ਿਸ਼ ਹੋਊਗੀ ਕਿ ਜਿਹੜੀ ਇਹਨਾਂ ਦੀ ਮੰਗ ਆ ਵੀ ਇੱਕ ਪਹਿਲੇ ਹਫਤੇ ਦੀ ਕਿਸੇ ਵੀ ਤਰੀਕ ਨੂੰ ਫੋਰਥ ਕਲਾਸ ਮੁਲਾਜ਼ਮ ਦੀ ਤਨਖਾਹ ਪੈਣੀ ਚਾਹੀਦੀ ਹੈ, ਤੇ ਮੈਂ ਵੀ ਕਹਿੰਦਾ ਵੀ ਉਹ 100% ਪੈਣੀ ਚਾਹੀਦੀ ਹੈ। ਅਸੀਂ ਕੱਲ੍ਹ ਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲ ਕੇ, ਮੈਂ ਬਾਲੀ ਜੀ ਨੂੰ ਤੇ ਹੋਰ ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਨੇ, ਉਹਨਾਂ ਨੂੰ ਬੁਲਾ ਲਿਆ। ਅਸੀਂ ਇਹਨਾਂ ਦੀ ਇੱਕ ਪਰਸਨਲ ਮੀਟਿੰਗ ਕਮਿਸ਼ਨਰ ਸਾਹਿਬ ਨਾਲ ਕਰਾ ਕੇ ਉਹ ਫਿਕਸ ਕਰਨ ਦੀ ਕਰਾਂਗੇ।
ਇਹਨਾਂ ਨੇ ਰੋਸ ਦੇ ਮਾਰੇ ਕੱਪੜੇ ਵੀ ਉਤਾਰੇ ਸੀ, ਤੁਸੀਂ ਆ ਕੇ ਪਵਾਏ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਬੰਦੇ ਦਾ ਦਰਦ ਹੁੰਦਾ, ਉਹ ਕੋਈ ਨਾ ਕੋਈ ਤਰੀਕਾ ਰੋਸ ਦਾ ਪ੍ਰਗਟਾਉਂਦਾ ਹੀ ਹੈ, ਠੀਕ ਨਹੀਂ? ਤੇ ਜਦੋਂ ਇਹ ਪਿਛਲੀ ਵਾਰੀ ਮਿਲ ਕੇ ਗਏ ਨੇ, ਉਦੋਂ ਬੜੇ ਸੋਬਰ ਢੰਗ ਨਾਲ ਮਿਲੇ ਨੇ। ਹੁਣ ਉਹ ਨਹੀਂ ਹੱਲ ਹੋਇਆ ਤਾਂ ਐਤਕੀ ਹੁਣ ਕੱਪੜੇ ਲਾਹੇ ਨੇ, ਤੇ ਸਾਡਾ ਕੋਸ਼ਿਸ਼ ਆ ਵੀ ਇਹਨਾਂ ਦੀ ਜੈਨੂਅਨ ਮੰਗ ਨੂੰ ਜੈਨੂਅਨ ਤਰੀਕੇ ਨਾਲ ਮੰਨਿਆ ਜਾਵੇ।
ਠੀਕ ਹੈ ਜੀ, ਠੀਕ ਹੈ ਸਰ, thank you ਜੀ।